ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਵਿਧਾਨ ਸਭਾ ਹਲਕਾ ਭਦੌੜ ਦੇ ਪਿੰਡ ਧੌਲਾ। ਇਹ ਧੌਲਾ ਪਿੰਡ ਐਡਾ ਮਸ਼ਹੂਰ ਹੈ ਕਿ ਪੰਜਾਬ ਦੀ ਸਿਆਸਤ ਵਿੱਚ ਇਹਦਾ ਵਿਲੱਖਣਾ ਹੀ ਇੱਕ ਨਾਮ ਹੈ। ਧੌਲੇ ਦੇ ਨਾਲ ਇੱਥੋਂ ਦੀ ਸਬ ਡਿਵੀਜ਼ਨ ਤਪਾ ਵੀ ਜਾਣੀ ਜਾਂਦੀ ਹੈ। ਜਦੋਂ ਤਪੇ ਦਾ ਗੱਲ ਜ਼ਿਕਰ ਕਰੀਏ ਤਾਂ ਤਪਾ ਧੌਲਾ ਕਹਿਣਾ ਪੈਂਦਾ ਹੈ। ਇੱਥੋਂ ਸਰਦਾਰ ਸਰਜੀਤ ਸਿੰਘ ਬਰਨਾਲਾ ਸਾਬਕਾ ਮੁੱਖ ਮੰਤਰੀ ਪੰਜਾਬ, ਸਰਦਾਰ ਸੰਪੂਰਨ ਸਿੰਘ ਧੌਲਾ ਪੈਪਸੂ ਦੇ ਮੰਤਰੀ ਰਹੇ ਨੇ ਤੇ ਹੁਣ ਵੀ ਵਿਧਾਨ ਸਭਾ ਹਲਕਾ ਭਦੌੜ ਦੀ ਪ੍ਰਤੀਨਿਧਤਾ ਕਰਨ ਵਾਲੇ ਸਰਦਾਰ ਪਿਰਮਲ ਸਿੰਘ ਧੌਲਾ ਆਮ ਆਦਮੀ ਪਾਰਟੀ ਤੋਂ ਵਿਧਾਇਕ ਨੇ। ਇਸੇ ਦੇ ਨਾਨਕਪੁਰਾ ਪਿੰਡੀ ਤੋਂ ਸਰਪੰਚੀ ਦੀ ਚੋਣ ਲੜਨ ਜਾ ਰਹੇ ਨੇ ਸਰਦਾਰ ਬਲਵੀਰ ਸਿੰਘ। ਗੱਲ ਕਰਦੇ ਹਾਂ ਬਲਵੀਰ ਸਿੰਘ ਜੀ, ਕਿਹੋ ਜਿਹਾ ਪਹਿਲਾਂ ਵੋਟਰਾਂ ਦਾ ਉਤਸ਼ਾਹ ਮਿਲ ਰਿਹਾ?
ਬਹੁਤ ਵਧੀਆ ਮਿਲ ਰਿਹਾ ਜੀ ਉਤਸ਼ਾਹ। ਸਾਡੇ ਫਾਦਰ ਰਹੇ ਨੇ ਪੰਚ 10 ਸਾਲ, ਉਹਨਾਂ ਦਾ ਕਰਕੇ ਸਾਨੂੰ ਬਹੁਤ ਸਹਿਯੋਗ ਮਿਲ ਰਿਹਾ। ਉਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਨੇ ਜੀ, ਗੁਰੂ ਘਰ ਦੀ ਸੇਵਾ ਕੀਤੀ ਆ, ਪ੍ਰਾਇਮਰੀ ਸਕੂਲ ਦੀ ਨਵੀਂ ਇਮਾਰਤ ਬਣਵਾਈ, ਹਾਇਰ ਸੈਕੰਡਰੀ ਸਕੂਲ ਦੇ ਵਿੱਚ ਵੀ ਹਿੱਸਾ ਲਿਆ ਜੀ, ਮਿਡਲ ਸਕੂਲ ਦੀ ਇਮਾਰਤ ਬਣਵਾਈ, ਇੱਕ ਨਵਾਂ ਵਾਟਰ ਬਾਕਸ, ਪਹਿਲਾਂ ਪਿੰਡ ਵਿੱਚ ਇੱਕ ਸੀਗਾ, ਇੱਕ ਸਾਡੇ ਵੱਲ ਪਾਣੀ ਨਹੀਂ ਆਉਂਦਾ ਸੀਗਾ, ਉਹਦੇ ਵਾਸਤੇ ਨਵਾਂ ਵਾਟਰ ਬਾਕਸ ਆਪਦੇ ਪਲਾਨ ਦੇ ਵਿੱਚ ਸਾਨੂੰ ਨਵਾਂ ਲਵਾ ਕੇ ਦਿੱਤਾ। ਅਤੇ ਹੋਰ ਟੋਭਾ ਬਹੁਤ ਖਰਾਬ ਸੀ ਪਾਣੀ, ਉਹਦੇ ਪਟਾਈ ਕਰਾ ਕੇ ਨਵੇਂ ਸਿਰੋਂ ਨਵਾਂ ਪਾਣੀ ਪਵਾ ਕੇ ਬਹੁਤ ਵਧੀਆ ਕੰਮ ਕੀਤਾ ਜੀ ਉਹ। ਅਤੇ ਹੋਰ ਗਲੀਆਂ ਨਾਲੀਆਂ ਦਾ ਵੀ, ਅਤੇ ਇੱਕ ਸ਼ਮਸ਼ਾਨ ਘਾਟ ਦੇ ਵਿੱਚ ਸਾਡੇ ਚਾਰ ਦੀਵਾਰੀ ਹੈ ਨਹੀਂ ਸੀਗੀ, ਉਹ ਵੀ ਉਹਨਾਂ ਦੇ ਸਮੇਂ ਵਿੱਚ ਬਣੀ।
ਜਿਹੜੀਆਂ ਇਹ ਮੁੱਢਲੀਆਂ ਨੇ ਹੁੰਦੀਆਂ ਗਲੀਆਂ ਨਾਲੀਆਂ, ਇਹਨੂੰ ਅਸੀਂ ਵਿਕਾਸ ਬੇਸ਼ੱਕ ਕਹਿ ਲਈਏ, ਸਮੇਂ ਦੇ ਹਾਕਮ ਤਾਂ ਇਹਨਾਂ ਨੂੰ ਵਿਕਾਸ ਕਹਿ ਲੈਂਦੇ ਨੇ, ਪਰ ਅਸਲ ਵਿੱਚ ਵਿਕਾਸ ਸਿਹਤ ਤੇ ਸਿੱਖਿਆ ਨਾਲ ਜੁੜਿਆ ਹੁੰਦਾ ਹੈ, ਕਿਉਂਕਿ ਪਿੰਡ ਦੇ ਅੰਦਰ 8500 ਦੇ ਕਰੀਬ ਵੋਟਰ ਨੇ ਤੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੀ ਰਿਹਾਇਸ਼ ਹੈ। ਇੱਥੋਂ ਦੇ ਹਸਪੀਟਲ ਦਾ ਕੀ ਹਾਲ ਹੈ ਉਹ ਦੱਸੋ।
ਸਾਡੇ ਪਿੰਡ ਵਿੱਚ ਹਸਪੀਟਲ ਹੈ ਤਾਂ ਹੈ ਜੀ, ਵਧੀਆ ਡਾਕਟਰ ਨਹੀਂ ਹੈਗੇ ਅਤੇ ਬਿਸਤਰਿਆਂ ਦਾ ਪ੍ਰਬੰਧ ਨਹੀਂ। ਸਾਡੇ ਹੁਣ ਅਸੀਂ ਜਿੱਤ ਕੇ ਇਹੀ ਉਪਰਾਲਾ ਕਰਾਂਗੇ ਵੀ 25 ਬਿਸਤਰਿਆਂ ਦਾ ਹਸਪਤਾਲ ਅਸੀਂ ਵਧੀਆ ਬਣਵਾਈਏ, ਵਧੀਆ ਡਾਕਟਰ ਲਿਆਈਏ, ਸਾਨੂੰ ਬਾਹਰੇ ਨਾ ਜਾਣਾ ਪਵੇ। ਸਾਡੇ ਪਿੰਡ ਨੂੰ ਇਹ ਸਭ ਤੋਂ ਵੱਡੀ ਲੋੜ ਹੈਗੀ। ਸਿਹਤ ਦਾ ਪੂਰਾ ਖਿਆਲ ਰੱਖਾਂਗੇ, ਲੋਕਾਂ ਨੂੰ ਨਸ਼ਿਆਂ ਤੋਂ ਵੀ ਰਹਿਤ ਕਰਾਂਗੇ, ਬੱਚਿਆਂ ਨੂੰ। ਵੈਸੇ ਤਾਂ ਜਿਹੜੀ ਹੁਣ ਵਾਲੀ ਪੀੜ੍ਹੀ ਆ ਸ਼ਰਾਬ ਤੋਂ ਤਾਂ ਬਹੁਤ ਦੂਰ ਆ, ਅਤੇ ਪਰ ਉਹ ਹੋਰ ਜੋ ਕੋਈ 5-7 ਮੁੰਡੇ ਉਹ ਕਰਦੇ ਨੇ, ਉਹਨਾਂ ਨੂੰ ਵੀ ਅਸੀਂ ਸਮਝਾ ਕੇ ਉਹ ਠੀਕ ਕਰਾਂਗੇ।
ਕੀ ਸਮੱਸਿਆਵਾਂ ਨੇ ਪਿੰਡ ਦੀਆਂ?
ਸਰ ਦੇਖੋ, ਜਿਹੜੀ ਮੇਨ ਸਮੱਸਿਆਵਾਂ ਤਾਂ ਹੁੰਦੀਆਂ ਨੇ ਹੈਲਥ 'ਤੇ ਔਰ ਇੱਕ ਹੁੰਦੀ ਹੈ ਐਜੂਕੇਸ਼ਨ।
ਜੀ।
ਅਤੇ ਸਾਡੇ ਜਿਹੜੇ ਹੈਲਥ ਇਹਨਾਂ ਨੇ ਦੱਸ ਹੀ ਦਿੱਤਾ ਵੀ ਥੋੜ੍ਹੀ ਜਿਹੀ ਪ੍ਰੋਬਲਮ ਹੈਗੀ।
ਹਾਂਜੀ।
ਬਟ ਜਦੋਂ ਅਸੀਂ ਇਹਨਾਂ ਨੂੰ ਜਿਤਾਵਾਂਗੇ ਔਰ ਅਸੀਂ ਪਿੰਡ ਨੂੰ ਵੀ ਇਹੀ ਅਪੀਲ ਕਰਦੇ ਕਿ ਸਾਨੂੰ ਵੱਧ ਤੋਂ ਵੱਧ ਵੋਟਾਂ ਪਾਓ ਔਰ ਸਾਨੂੰ ਜਿਤਾਓ, ਔਰ ਜਿਹੜੀਆਂ ਹੈਗੀਆਂ ਨੇ ਮੁੱਢਲੀਆਂ ਸਿਹਤ ਸਮੱਸਿਆ ਦੀਆਂ ਪ੍ਰੋਬਲਮ ਹੈਗੀਆਂ, ਉਹ ਅਸੀਂ ਸੋਲਵ ਕਰਾਂਗੇ। ਔਰ ਉਸ ਤੋਂ ਬਾਅਦ ਸਾਨੂੰ ਇੱਕ ਹੈਗੀ ਜੀ ਗਰਾਊਂਡ ਦੀ ਪ੍ਰੋਬਲਮ, ਅਤੇ ਉਹ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਵੀ ਸਾਡੇ ਲਈ ਗਰਾਊਂਡ ਵਧੀਆ ਬਣਾਇਆ ਜਾਵੇ, ਤਾਂ ਕਿ ਜਿਹੜੇ ਸਾਡੇ ਆਉਣ ਵਾਲੀ ਨੌਜਵਾਨ ਪੀੜ੍ਹੀ ਆ ਜਾਂ ਹੁਣ ਨੌਜਵਾਨ ਪੀੜ੍ਹੀ ਚੱਲ ਰਹੀ ਆ ਜੀ, ਤੁਸੀਂ ਪਹਿਲਾਂ ਗੱਲ ਕੀਤੀ ਕਿ ਨਸ਼ਿਆਂ ਦੀ ਦਲਦਲ 'ਚ ਧੱਸ ਰਹੇ ਨੇ ਬਿਲਕੁਲ, ਔਰ ਉਹ ਗੇਮ ਦੇ ਵਿੱਚ ਅਗਰ ਆਉਣਗੇ, ਗੇਮ 'ਚ ਵੀ ਇੰਟਰਸਟ ਲੈਣਗੇ, ਤਾਂ ਉਹ ਨਸ਼ਿਆਂ ਤੋਂ ਬਹੁਤ ਛੇਤੀ ਦੂਰ ਹੋਣਗੇ।
ਤੁਸੀਂ ਕੀ ਕਹਿਣਾ ਚਾਹੋਗੇ?
ਇਹਨਾਂ ਦਾ ਬੜਾ।
ਤੁਸੀਂ ਕੁਛ?
ਸਾਡੇ ਜੀ ਬੱਚੇ ਜਿਹੜੇ ਮੰਨ ਲਓ ਬੇਰੁਜ਼ਗਾਰੀ ਦੇ ਮਾਰੇ ਨਸ਼ਿਆਂ ਵੱਲ ਜਾਂਦੇ ਨੇ ਜੀ, ਉਹਨਾਂ ਨੂੰ ਅਸੀਂ ਜਿੱਤ ਕੇ ਅਤੇ ਸਰਕਾਰ ਤੱਕ ਪਹੁੰਚ ਕਰਕੇ ਵਧੀਆ ਸਟੇਡੀਅਮ, ਮੰਨ ਲਓ ਖੇਡਾਂ ਦਾ ਪ੍ਰਬੰਧ ਕਰਾਂਗੇ ਜੀ। ਸਕੂਲਾਂ ਵਾਸਤੇ ਵਧੀਆ ਸਟਾਫ ਪਹੁੰਚ ਕਰਕੇ ਸਿੱਖਿਆ ਮੰਤਰੀ ਤੱਕ ਅਤੇ ਸਿਹਤ ਮੰਤਰੀ ਤੱਕ ਪਹੁੰਚ ਕਰਕੇ ਹਸਪਤਾਲ 'ਚ ਵਧੀਆ ਡਾਕਟਰ ਲੈ ਕੇ ਆਵਾਂਗੇ ਜੀ। ਨਲੀਆਂ ਨਾਲੀਆਂ ਗਲੀਆਂ ਤਾਂ ਜੀ ਮੰਨ ਲਓ 70 ਸਾਲ ਹੋ ਗਏ ਸਰਕਾਰਾਂ ਬਣਾਈ ਜਾਂਦੀਆਂ, ਪਰ ਉਹ ਜੇ ਮੁੱਢਲੀ ਗੱਲ ਤਾਂ ਇਹ ਹੈ ਜੇ ਬੱਚਿਆਂ ਨੂੰ ਵਧੀਆ ਸਿਹਤ ਸਹੂਲਤ, ਵਧੀਆ ਸਿੱਖਿਆ ਮਿਲੇ ਜੀ, ਉਹ ਬੈਟਰ ਹੈ ਜੀ। ਅਸੀਂ ਉਸ 'ਤੇ ਜ਼ੋਰ ਦੇਵਾਂਗੇ ਜੀ।
ਪੰਚਾਇਤ ਮੈਂਬਰ ਇਹ ਵੀ ਆਪਣੇ ਵਿਚਾਰ ਰੱਖਣਗੇ।
ਮੈਂ ਹਰਬੰਸ ਸਿੰਘ ਜੀ, ਨਾਨਕਪੁਰਾ ਪੰਚਾਇਤ ਦੇ ਵਿੱਚ 5 ਸਾਲ, ਪਿਛਲੇ 5 ਸਾਲ ਪੰਚ ਦੇ ਤੌਰ 'ਤੇ ਰਿਹਾ। ਮੈਂ ਜੀ ਸਰਬਸੰਮਤੀ ਨਾਲ ਪੰਚ ਬਣਿਆ ਅਤੇ 22 ਸਾਲ ਜੀ ਸਾਡੇ ਗੁਰੂ ਘਰ ਦੀ ਸੇਵਾ ਕੀਤੀ ਅਤੇ ਬਾਕੀ ਸਿਰੇ ਜੀ ਅਸੀਂ ਸਾਰੇ ਹਰ ਵਕਤ ਲੋਕਾਂ ਨੂੰ ਚੰਗੀ ਮੱਤ ਦੇਣੀ, ਚੰਗੀ ਸੇਧ ਦੇਣੀ, ਸਾਡਾ ਇਹੀ ਉਪਰਾਲਾ ਰਹਿੰਦਾ ਜੀ। ਲੋਕਾਂ ਨੂੰ ਕਹੀਦਾ ਵੀ ਖਰਚੇ ਘਟਾਓ, ਬੈਲ ਤੋਂ ਬਚੋ, ਚੰਗੇ ਵਧੀਆ ਸਮਾਜ ਸੇਵੀ ਬਣੋ ਅਤੇ ਕਿਸੇ ਵੀ ਹਰ ਇੱਕ ਥਾਂ ਪਿੰਡ ਦੇ ਵਿੱਚ ਕਿਤੇ ਵੀ ਸਹਿਯੋਗ ਅਸੀਂ ਚੰਗੇ ਕੰਮ ਵਾਸਤੇ ਦਿੰਦੇ ਹਾਂ ਜੀ। ਗੌਰਮੈਂਟ ਹਾਇਰ ਸੈਕੰਡਰੀ ਸਕੂਲ ਦੇ ਪ੍ਰਬੰਧਕ ਵੀ ਰਹੇ ਹਾਂ ਜੀ ਅਤੇ ਹੋਰ ਸਾਰੇ ਹਰ ਵਾਸਤੇ ਅਸੀਂ ਸਾਡੀ ਉਪਰਾਲਾ ਰਹਿੰਦਾ ਵੀ ਨਸ਼ਿਆਂ ਤੋਂ ਦੂਰ ਰਹੋ, ਭਾਈਚਾਰਕ ਸਾਂਝ ਬਣਾ ਕੇ ਰੱਖੋ ਅਤੇ ਆਹੀ ਸਾਡੀ ਰਹਿੰਦੀ ਨੀਤੀ। ਹਾਂਜੀ।
ਵੋਟਰਾਂ ਨੂੰ ਇਹੀ ਅਪੀਲ ਕਰਦੇ ਹਾਂ ਜੀ, ਸਾਡੀ ਵਧੀਆ ਪੰਚਾਇਤ, ਅਸੀਂ ਵਧੀਆ ਵਧੀਆ ਆਪਦੇ ਮੈਂਬਰ ਚੁਣੇ ਨੇ ਅਤੇ ਇਹੀ ਅਪੀਲ ਕਰਦੇ ਹਾਂ ਵੀ ਸਾਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਉਣ। ਜਿਹੜੀ ਵੀ ਕੋਈ ਸਮੱਸਿਆ ਆਊਗੀ, ਉਹ ਸਮੱਸਿਆ ਵਾਸਤੇ ਹਰ ਟਾਈਮ ਅਸੀਂ ਹਾਜ਼ਰ ਹਾਂ। ਜਿਸ ਤਰ੍ਹਾਂ ਮੇਰੇ ਪਿਤਾ ਜੀ ਨੇ ਸੇਵਾ ਕੀਤੀ ਆ, ਲੋਕ ਉਹਨਾਂ ਨੂੰ ਯਾਦ ਕਰਦੇ ਨੇ ਹੁਣ ਵੀ, ਉਸੇ ਤਰ੍ਹਾਂ ਉਦੋਂ ਵੀ ਵੱਧ ਚੜ੍ਹ ਕੇ ਮੈਂ ਕੰਮ ਕਰੂੰਗਾ ਅਤੇ ਵੋਟਰ ਮੈਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਉਣ।
ਸਰਪੰਚੀ ਦੀ ਚੋਣ ਵਿੱਚ ਨਿੱਤਰੇ ਬਲਵੀਰ ਸਿੰਘ ਦੀ ਬੇਟੀ ਰਮਨਦੀਪ ਕੌਰ, ਜੋ ਵਿੱਦਿਅਕ ਯੋਗਤਾ ਦੇ ਪੱਖੋਂ ਵੈਲ ਕੁਆਲੀਫਾਈਡ ਨੇ, ਉਹ ਵੀ ਵੋਟਰਾਂ ਨੂੰ ਕੁਛ ਅਪੀਲ ਕਰਨੀ ਚਾਹੋਗੇ?
ਮੈਂ ਵੋਟਰਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਪਹਿਲਾਂ ਵੀ ਸਾਡੇ ਦਾਦਾ ਜੀ ਨੇ ਸਿੱਖਿਆ ਦੇ ਖੇਤਰ ਦੇ ਵਿੱਚ ਬਹੁਤ ਚੰਗਾ ਯੋਗਦਾਨ ਪਾਇਆ, ਸਕੂਲਾਂ ਦੀ ਉਸਾਰੀ ਕਰਵਾਈ। ਉਸੇ ਤਰ੍ਹਾਂ ਸਾਡਾ ਸਾਰਾ ਪਰਿਵਾਰ ਹੀ ਉਹਨਾਂ ਦੇ ਨਕਸ਼ੇ ਕਦਮਾਂ 'ਤੇ ਚੱਲਦਾ ਹੋਇਆ ਇਹਨਾਂ ਮਤਲਬ ਉਹਨਾਂ ਦੇ ਪਾਏ ਪੂਰਨਿਆਂ ਨੂੰ ਅੱਗੇ ਤੋਰਨ ਦੀ ਕੋਸ਼ਿਸ਼ ਕਰ ਰਿਹਾ। ਉਸੇ ਦੇ ਹੀ ਸੰਬੰਧ ਦੇ ਵਿੱਚ ਮੇਰੇ ਪਾਪਾ ਅੱਜ ਸਰਪੰਚੀ ਦੀ ਚੋਣ ਲਈ ਉਮੀਦਵਾਰ ਖੜ੍ਹੇ ਹੋਏ ਨੇਗੇ ਅਤੇ ਮੈਂ ਇਹੀ ਅਪੀਲ ਕਰਨਾ ਚਾਹਾਂਗੀ ਕਿ ਸਾਨੂੰ ਵੱਧ ਤੋਂ ਵੱਧ ਵੋਟਾਂ ਦੇ ਕੇ ਕਾਮਯਾਬ ਬਣਾਓ, ਤਾਂ ਕਿ ਅਸੀਂ ਆਉਣ ਵਾਲੇ ਮਤਲਬ ਕਿ ਦਿਨਾਂ ਦੇ ਵਿੱਚ ਵੀ ਆਪਣੇ ਦਾਦਾ ਜੀ ਦੇ ਪਾਏ ਪੂਰਨਿਆਂ ਨੂੰ ਅੱਗੇ ਤੋਰਦੇ ਹੋਏ ਇਸ ਨਗਰ ਦੀ ਸੇਵਾ ਕਰਦੇ ਰਹੀਏ।
ਮੈਂ ਕੈਮਰਾਮੈਨ ਲੁਭਾਸ਼ ਸਿੰਗਲਾ ਦੇ ਨਾਲ ਕੁਮਾਰ ਵਿਸ਼ਵਜੀਤ, ਗੁਰਪ੍ਰੀਤ ਸਿੰਘ, ਚੈਨਲ 7 ਡੇ, ਬਰਨਾਲਾ।